Tiwana Radio ਦੇ ਸਤਿਕਾਰਯੋਗ ਸਰੋਤਿਓ ਲਈ ਇੱਕ ਰਿਪੋਰਟ ਪੇਸ਼ ਹੈ। ਪੰਜਾਬ ਦੇ ਵਿੱਚ ਅਨਆਥੋਰਾਈਜ਼ ਜਾਂ ਆਥੋਰਾਈਜ਼ ਕਲੋਨੀਆਂ ਦੇ ਵਿੱਚ ਘਰ ਬਣਾਉਣ ਦਾ ਜਿਹੜਾ ਰਫੜ ਚੱਲ ਰਿਹਾ, ਉਸ ਬਾਰੇ ਪ੍ਰੋਫੈਸਰ ਸੁਖਦੇਵ ਸਿੰਘ ਹੋਰਾਂ ਦੇ ਵਿਚਾਰ ਨੇ ਕਿ ਪੰਜਾਬ ਦੇ ਵਿੱਚ ਰਿਹਾਇਸ਼ੀ ਕਲੋਨੀਆਂ ਦਾ ਜਿਹੜਾ ਸੰਕਟ ਹੈ, ਇਸ ਨੂੰ ਲੈ ਕੇ ਇੱਕ ਐਨ ਓ ਸੀ ਦਾ ਲਫੜਾ ਬੜੀ ਦੇਰ ਤੋਂ ਹੈ। ਲੋਕਾਂ ਦੇ ਸੌਦੇ ਟੁੱਟ ਰਹੇ ਨੇ, ਲੋਕਾਂ ਦੇ ਮਕਾਨ ਬਣਾਉਣ 'ਚ ਜਿਹੜੀਆਂ ਕਾਨੂੰਨਨ ਦਿੱਕਤਾਂ ਨੇ ਉਹ ਆ ਰਹੀਆਂ ਨੇ। ਹਾਲਾਂਕਿ ਇਸ ਸੰਬੰਧੀ ਪੰਜਾਬ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਸੈਸ਼ਨ ਜੋ ਦੋ ਦਸੰਬਰ ਨੂੰ ਹੋਣਾ, ਉਸ ਦੇ ਵਿੱਚ ਐਨ ਓ ਸੀ ਦੀ ਸ਼ਰਤ ਹਟਾਉਣ ਦਾ ਫੈਸਲਾ ਕੀਤਾ। ਇਸ ਬਾਰੇ ਪ੍ਰੋਫੈਸਰ ਸੁਖਦੇਵ ਸਿੰਘ ਲਿਖਦੇ ਨੇ ਕਿ ਪੰਜਾਬ ਦੇ ਮੰਤਰੀ ਮੰਡਲ ਨੇ ਅਣਅਧਿਕਾਰਤ ਰਿਹਾਇਸ਼ੀ ਕਲੋਨੀਆਂ ਦੇ ਵਿੱਚ ਪਲਾਟਾਂ ਦੀ ਵਿਕਰੀ ਲਈ ਪੁੱਡਾ ਤੋਂ ਐਨ ਓ ਸੀ ਦੀ ਸ਼ਰਤ ਹਟਾਉਣ ਦਾ ਫੈਸਲਾ ਕੀਤਾ। ਇਸ ਫੈਸਲੇ ਦਾ ਮਕਸਦ ਖਰੀਦਦਾਰਾਂ ਨੂੰ ਇਹਨਾਂ ਕਲੋਨੀਆਂ ਦੇ ਵਿੱਚ ਬੁਨਿਆਦੀ ਸਹੂਲਤਾਂ ਲਈ ਖੱਜਲ ਖੁਆਰੀ ਤੋਂ ਬਚਾਉਣਾ ਦੱਸਿਆ ਗਿਆ, ਜਦੋਂ ਕਿ ਜ਼ਮੀਨੀ ਹਕੀਕਤ ਵਿੱਚ ਇਸ ਦਾ ਖੋਖਲਾਪਣ ਸਪਸ਼ਟ ਹੈ। ਅਜਿਹੀ ਤਬਦੀਲੀ ਵਾਸਤੇ ਸਮੇਂ-ਸਮੇਂ ਤੇ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਐਕਟ ਉੱਨੀ ਸੌ ਪਚਾਨਵੇਂ 'ਚ ਸੋਧ ਕੀਤੀ ਜਾਂਦੀ ਰਹੀ ਹੈ। ਜਦੋਂ ਕੋਈ ਵੀ ਕਲੋਨਾਈਜ਼ਰ ਦੇ ਵਿਰੁੱਧ ਕਾਨੂੰਨ ਨੂੰ ਹੋਰ ਸਖਤ ਬਣਾਉਣ ਲਈ ਐਕਟ ਦੇ ਵਿੱਚ ਸੋਧ ਕੀਤੀ ਜਾਂਦੀ ਹੈ, ਤਾਂ ਇਸ ਨਾਲ ਪਹਿਲਾਂ ਦੇ ਗੁਨਾਹਾਂ ਨੂੰ ਛੋਟ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਫਿਰ ਬਗੈਰ ਮਨਜ਼ੂਰੀ ਕਲੋਨੀ ਕੱਟਣ ਦੇ ਸਖਤ ਕਾਨੂੰਨੀ ਕਾਰਵਾਈ ਦੀ ਲਿਖਤੀ ਹਦਾਇਤ ਕੀਤੀ ਜਾਂਦੀ ਹੈ। ਫਿਰ ਕਲੋਨੀਆਂ ਕੱਟੀਆਂ ਜਾਂਦੀਆਂ ਨੇ ਤੇ ਕੁਝ ਸਾਲ ਬਾਅਦ ਫਿਰ ਕਾਨੂੰਨੀ ਸੋਧ ਕਰਕੇ ਉਹਨਾਂ ਗੈਰ ਕਾਨੂੰਨੀ ਕਲੋਨੀਆਂ ਨੂੰ ਮਨਜ਼ੂਰੀ ਦੇ ਦਿੱਤੀ ਜਾਂਦੀ ਹੈ। ਜਾਣੀ ਇਹ ਇੱਕ ਗੋਲਮਾਲ ਚੱਲਦਾ ਹੈ ਤੇ ਉਹਨਾਂ ਨੂੰ ਪਹਿਲੇ ਗੁਨਾਹਾਂ ਤੋਂ ਛੋਟ ਮਿਲ ਜਾਂਦੀ ਹੈ। ਉਦਾਹਰਨ ਵਜੋਂ ਪੰਜਾਬ ਦੇ ਵਿੱਚ ਦੋ ਹਜ਼ਾਰ ਚੌਦਾਂ ਦੇ ਵਿੱਚ ਰਜਿਸਟਰਡ ਪ੍ਰਮੋਟਰਾਂ ਜਾਂ ਜਾਇਦਾਦ ਦੇ ਏਜੰਟਾਂ ਨਾਲ ਨਜਿੱਠਣ ਲਈ ਪਾਪਰਾ ਐਕਟ ਬਣਿਆ, P A P R A, ਉੱਨੀ ਸੌ ਪਚਾਨਵੇਂ ਐਕਟ ਹੈ, ਜਿਸ ਦੇ ਵਿੱਚ ਸੋਧ ਕਰਕੇ ਕਾਨੂੰਨ ਦੀ ਪਾਲਣਾ ਕਰਨ ਵਾਲਿਆਂ ਲਈ ਤਿੰਨ ਸਾਲ ਤੱਕ ਸਜ਼ਾ ਦੀ ਥਾਂ ਘੱਟੋ ਘੱਟ ਤਿੰਨ ਸਾਲ, ਜੋ ਸੱਤ ਸਾਲ ਤੱਕ ਹੋ ਸਕਦੀ ਹੈ, ਤਿੰਨ ਤੋਂ ਸੱਤ ਸਾਲ, ਉਸ ਦੇ ਵਿੱਚ ਕੀਤਾ ਗਿਆ। ਇਹ ਦਸ ਹਜ਼ਾਰ ਜੁਰਮਾਨ ਤੱਕ ਦਾ ਜੁਰਮਾਨੇ ਨੂੰ ਘੱਟੋ ਘੱਟ ਦੋ ਲੱਖ ਤੇ ਪੰਜ ਲੱਖ ਕਰ ਦਿੱਤਾ, ਯਾਨੀ ਪੰਜ ਤੋਂ ਸੱਤ ਸਾਲ, ਦਸ ਸਾਲ ਦੀ ਸਜ਼ਾ ਘਟਾ ਕੇ ਜੁਰਮਾਨਾ ਕਰ ਦਿੱਤਾ ਗਿਆ ਪੰਜ ਤੋਂ ਦੋ ਲੱਖ ਤੱਕ। ਪਰ ਜ਼ਮੀਨੀ ਹਕੀਕਤ ਉਵੇਂ ਹੀ ਰਹੀ। ਇਸੇ ਦੌਰਾਨ ਪੰਜਾਬ ਦੇ ਵਿੱਚ ਸਾਲ ਦੋ ਹਜ਼ਾਰ ਦਸ, ਫਿਰ ਤੇਰਾਂ, ਫਿਰ ਚੌਦਾਂ, ਫਿਰ ਸੋਲਾਂ, ਅਠਾਰਾਂ, ਵੀਹ, ਇੱਕੀ ਦੇ ਵਿੱਚ ਵੀ ਜਾਰੀ ਕੀਤੇ ਨੋਟੀਫਿਕੇਸ਼ਨਾਂ ਰਾਹੀਂ ਖਰੀਦਦਾਰਾਂ ਨੂੰ ਧੋਖਾਧੜੀ ਤੋਂ ਬਚਾਉਣ ਦੇ ਨਾਂ ਤੇ ਕਲੋਨਾਈਜ਼ਰਾਂ ਦੇ ਅਪਰਾਧਾਂ ਨੂੰ ਮਾਫ ਕਰਨ ਦਾ ਇਹ ਸਿਲਸਿਲਾ ਉੱਨੀ ਸੌ ਪਚਾਨਵੇਂ ਤੋਂ ਜਾਰੀ ਹੈ। Punjab Apartment and Property Regulator Act, ਜਿਸ ਨੂੰ ਪਾਪਰਾ ਕਿਹਾ ਜਾਂਦਾ ਹੈ, ਉਸ ਕਾਨੂੰਨ ਦੇ ਵਿੱਚ ਸੋਧ ਕਰਕੇ ਹੋਰ ਸਖਤ ਧਾਰਾਵਾਂ ਤੋਂ ਜੋੜੀਆਂ ਜਾਂਦੀਆਂ ਨੇ, ਪਰ ਇਹ ਅਮਲ ਦੇ ਵਿੱਚ ਨਹੀਂ ਆਉਂਦੀਆਂ, ਸਗੋਂ ਕੁਝ ਸਮੇਂ ਬਾਅਦ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਹੈ। ਇਹ ਸਿਲਸਿਲਾ ਚੱਲਦਾ ਰਹਿੰਦਾ। ਕਲੋਨਾਈਜ਼ਰਾਂ ਦੁਆਰਾ ਕੱਟੀਆਂ ਗਈਆਂ ਅਜਿਹੀਆਂ ਰਿਹਾਇਸ਼ੀ ਕਲੋਨੀਆਂ ਦੇ ਵਿੱਚ ਵਿਅਕਤੀਗਤ ਪਲਾਟ ਹੋਲਡਰਾਂ ਨੂੰ ਸਮੇਂ-ਸਮੇਂ ਤੇ ਵਿਕਾਸ ਖਰਚਿਆਂ ਵਜੋਂ ਕੁਝ ਫੀਸ ਅਦਾ ਕਰਕੇ ਕੋਈ ਇਤਰਾਜ਼ ਨਹੀਂ ਸਰਟੀਫਿਕੇਟ ਜਾਣੀ ਐਨ ਓ ਸੀ ਲੈਣ ਦੀ ਸ਼ਰਤ ਲਾਈ ਜਾਂਦੀ ਹੈ। ਜੇ ਉਹ ਕਲੋਨਾਈਜ਼ਰਾਂ ਦੇ ਧੋਖੇ ਕਰਕੇ ਉਹ ਭਰਨੀ ਪੈਂਦੀ ਹੈ, ਤਾਂ ਕਲੋਨਾਈਜ਼ਰ ਕੋਈ ਫੀਸ ਭਰਨ ਦੀ ਬਜਾਏ ਹੋਰ ਕਲੋਨੀਆਂ ਕੱਟਣ ਦੇ ਵਿੱਚ ਲੱਗ ਜਾਂਦੇ ਨੇ ਤੇ ਅਗਲੀ ਨੋਟੀਫਿਕੇਸ਼ਨ ਦੀ ਉਡੀਕ ਕਰਦੇ ਨੇ। ਹੁਣ ਤੁਸੀਂ ਵੇਖੋ, ਪੰਜਾਬ ਦੇ ਵਿੱਚ ਜਿਹੜੇ ਸਿਆਸਤ ਦੇ ਵਿੱਚ ਕਲੋਨਾਈਜ਼ਰ ਨੇ, ਭਾਵੇਂ ਉਹ ਕੁਲਵੰਤ ਸਿੰਘ ਹੈ ਤੇ ਭਾਵੇਂ ਉਹ ਅਕਾਲੀ ਦਲ ਵਾਲਾ ਆ ਜਾਂ ਹੋਰ ਨੇ, ਕਾਂਗਰਸ ਵਾਲੇ ਨੇ, ਆਮ ਆਦਮੀ ਪਾਰਟੀ ਵਾਲੇ ਨੇ, ਇਹ ਸਾਰੇ ਕਰ ਹੀ ਰਹੇ ਨੇ। ਹੁਣ ਪੰਜਾਬ ਦੇ ਮੌਜੂਦਾ ਦੋ ਤਿੰਨ ਐਮ ਐਲ ਏਜ਼ ਨੇ ਪਟਿਆਲੇ ਦੇ ਨੇ, ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਭਰਾ ਦਾ ਮਹਿਲ ਖਰੀਦ ਲਿਆ, ਉੱਥੇ ਕਲੋਨੀ ਘੱਟ ਬਣਾ ਰਹੇ ਨੇ। ਸੋ ਇਸ ਤਰ੍ਹਾਂ ਮਕਾਨਾਂ ਦੀ ਵੱਧਦੀ ਮੰਗ ਅਤੇ ਕਲੋਨਾਈਜ਼ਰਾਂ ਦੇ ਨਿਰੋਲ ਮੁਨਾਫੇ ਲਈ ਚਲਾਈਆਂ ਜਾਂਦੀਆਂ ਅਜਿਹੀਆਂ ਗਤੀਵਿਧੀਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਜਾਂਚਣ, ਨਿਯਮਤ ਕਰਨ ਜਾਂ ਖਪਤਕਾਰਾਂ ਦੇ ਹਿੱਤਾਂ ਦੀ ਰੱਖਿਆ ਕਰਨ ਲਈ Punjab Apartment and Property Regulation Act PAPRA ਉੱਨੀ ਸੌ ਪਚਾਨਵੇਂ 'ਚ ਪਾਸ ਕੀਤਾ ਗਿਆ। ਇਹ ਪਾਪਰਾ ਕਾਨੂੰਨ ਨੂੰ ਅਮਲ ਦੇ ਵਿੱਚ ਲਿਆਉਣ ਲਈ ਪੰਜਾਬ ਸ਼ਹਿਰੀ ਯੋਜਨਾਬੰਦੀ ਤੇ ਵਿਕਾਸ ਅਥਾਰਟੀ ਪੁੱਡਾ ਦੀ ਸਥਾਪਨਾ ਕੀਤੀ ਗਈ, ਜਿਸ ਨੂੰ ਨਿੱਜੀ ਕਲੋਨਾਈਜ਼ਰਾਂ ਨੂੰ ਰਜਿਸਟਰ ਕਰਨ, ਲਾਇਸੈਂਸ ਜਾਰੀ ਕਰਨ ਤੇ ਉਹਨਾਂ ਦੀ ਮਾਲਕੀ ਵਾਲੀ ਜ਼ਮੀਨ ਦੀ ਵਰਤੋਂ ਤਬਦੀਲੀ ਸੀ ਐਲ ਯੂ ਕਰਕੇ ਨਿਯਮਾਂ ਦੇ ਵਿੱਚ ਸੋਧ ਅਨੁਸਾਰ ਮਨਜ਼ੂਰਸ਼ੁਦਾ ਨਕਸ਼ੇ ਮੁਤਾਬਕ ਕਲੋਨੀਆਂ ਕੱਟਣ ਤੇ ਕਲੋਨੀ ਦੇ ਵਿੱਚ ਸਾਰੀਆਂ ਹਵਾ, ਪਾਣੀ ਦੀਆਂ, ਸੀਵਰੇਜ ਦੀਆਂ ਲੋੜੀਂਦੀਆਂ ਸਹੂਲਤਾਂ ਦਾ ਪ੍ਰਬੰਧ ਕਰਨ ਲਈ ਕਾਨੂੰਨੀ ਵਚਨਬੱਧਤਾ ਤੋਂ ਬਾਅਦ ਕਲੋਨੀਆਂ ਵਿਕਸਿਤ ਕਰਨ ਦੀ ਮਨਜ਼ੂਰੀ ਦੇਣ ਲਈ ਐਕਟ ਉੱਨੀ ਸੌ ਪਚਾਨਵੇਂ ਦੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਕਾਨੂੰਨੀ ਕਾਰਵਾਈ ਕਰਨ ਲਈ ਇਹ ਅਧਿਕਾਰਤ ਕੀਤਾ ਗਿਆ, ਜਾਣੀ ਇਹ ਐਕਟ ਕਿ ਇੱਦਾਂ ਦਾ ਕਲੋਨੀ ਬਣਾਓ, ਪਾਪਰਾ। ਪਰ ਪਾਪਰਾ ਵੀ ਪਾਪੜ ਹੀ ਬਣ ਗਿਆ। ਤਨਖਾਹਾਂ ਤੇ ਬੁਨਿਆਦੀ ਢਾਂਚੇ ਦੇ ਭਾਰੀ ਵਿੱਤੀ ਬੋਝ ਨਾਲ ਪੰਜਾਬ ਸ਼ਹਿਰੀ ਯੋਜਨਾਬੰਦ ਤੇ ਵਿਕਾਸ ਅਥਾਰਟੀ ਪਾਪਰਾ ਅਤੇ ਇਸ ਤੋਂ ਬਾਅਦ ਇਸ ਦੀਆਂ ਖੇਤਰੀ ਅਥਾਰਟੀਆਂ ਨੂੰ ਪ੍ਰਮੋਟਰਾਂ ਤੇ ਅਸਟੇਟ ਏਜੰਟਾਂ ਦੀ ਜ਼ਿੰਮੇਵਾਰੀ ਲਾਗੂ ਕਰਨ ਦਾ ਕੰਮ ਸੌਂਪਿਆ ਗਿਆ, ਤਾਂ ਜੋ ਪ੍ਰਮੋਟਰ ਨਿਸ਼ਚਿਤ ਸਮੇਂ ਦੇ ਸੀਮਾ ਦੇ ਅੰਦਰ ਅੰਦਰ ਨਾਗਰਿਕ ਸਹੂਲਤਾਂ ਪੈਦਾ ਕਰਕੇ ਸੰਬੰਧਿਤ ਵਿਭਾਗਾਂ ਤੋਂ N S C N O C ਲੈਣ ਉਪਰੰਤ ਆਪਣੀ ਕਲੋਨੀ ਸੰਬੰਧਿਤ ਨਗਰ ਨਿਗਮ ਜਾਂ ਨਗਰ ਪਾਲਿਕਾ ਨੂੰ ਸੌਂਪ ਦੇਣ। ਹੁਣ ਪੁੱਡਾ ਦੀ ਜ਼ਿੰਮੇਵਾਰੀ ਅਣਅਧਿਕਾਰਤ ਕਲੋਨੀਆਂ ਦੇ ਵਾਧੇ ਨੂੰ ਰੋਕਣਾ ਹੈ ਤੇ ਨਿਯਮਾਂ ਅਨੁਸਾਰ ਅਧਿਕਾਰਤ ਕਲੋਨੀਆਂ ਦੇ ਵਿੱਚ ਵਿਕਾਸ ਯਕੀਨੀ ਬਣਾਉਣਾ। ਪਰ ਬਦਕਿਸਮਤੀ ਹੈ ਕਿ ਪੁੱਡਾ ਆਪਣੀ ਦੋਹਰੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਫੇਲ ਹੋਈ ਹੈ ਤੇ ਉੱਨੀ ਸੌ ਪਚਾਨਵੇਂ ਤੋਂ ਬਾਅਦ ਅਣਗਿਣਤ ਕਲੋਨੀਆਂ ਦੀ ਗਿਣਤੀ ਪੰਜਾਬ ਦੇ ਵਿੱਚ ਪੰਦਰਾਂ ਹਜ਼ਾਰ ਤੋਂ ਅਣਅਧਿਕਾਰਤ ਅਨਆਥੋਰਾਈਜ਼ਡ ਕਲੋਨੀਆਂ ਦੀ ਪੰਜਾਬ 'ਚ ਗਿਣਤੀ ਪੰਦਰਾਂ ਹਜ਼ਾਰ ਤੋਂ ਟੱਪ ਗਈ ਹੈ। ਧੱਕਾ ਕਲੋਨੀਆਂ ਕਹਿ ਦਿੰਦੇ ਆ ਜਿਨ੍ਹਾਂ ਨੂੰ। ਜਦੋਂ ਕਿ ਮੁਕਾਬਲਤਨ ਅਧਿਕਾਰਤ ਕਲੋਨੀਆਂ ਦੀ ਗਿਣਤੀ ਬਹੁਤ ਘੱਟ ਹੈ, ਕਿਉਂਕਿ ਉਹਨਾਂ ਕਲੋਨੀਆਂ ਦੇ ਵਿੱਚ ਰੇਟ ਬਹੁਤ ਜ਼ਿਆਦਾ ਨੇ, ਸਹੂਲਤਾਂ ਨੇ ਜਿਹੜੀਆਂ ਡਿਵੈਲਪ ਕਲੋਨੀਆਂ ਨੇ। ਸੋ ਕਾਨੂੰਨੀ ਕਲੋਨੀਆਂ ਤੇ ਵਿਕਾਸ ਖਰਚਿਆਂ ਦੇ ਨਾਂ 'ਤੇ ਕਲੋਨਾਈਜ਼ਰ ਲਗਭਗ ਸਾਰੇ ਪਲਾਟ ਮਹਿੰਗੇ ਰੂਟ ਰੇਟ 'ਤੇ ਵੇਚ ਕੇ ਨਾਲ ਲੱਗਦੀ ਜ਼ਮੀਨ ਦਾ ਇੱਕ ਹਿੱਸਾ ਬਿਨਾਂ ਜ਼ਰੂਰੀ ਮਨਜ਼ੂਰੀਆਂ ਦੇ ਵੇਚ ਜਾਂਦੇ ਨੇ। ਪਰ ਦੋ ਦਹਾਕੇ ਬੀਤੇ ਜਾਣ ਤੋਂ ਬਾਅਦ ਵੀ ਉਹ ਮਾਪਦੰਡਾਂ ਦੇ ਅਨੁਸਾਰ ਕਾਨੂੰਨੀ ਕਲੋਨੀਆਂ ਦਾ ਵਿਕਾਸ ਕਰਕੇ ਸੰਬੰਧਿਤ ਵਿਭਾਗਾਂ ਤੋਂ ਐਨ ਓ ਸੀ ਉਪਰੰਤ ਨਗਰ ਪਾਲਿਕਾ ਨੂੰ ਸੌਂਪਣ ਦਾ ਕੰਮ ਸਿਰੇ ਨਹੀਂ ਚਾੜ੍ਹਦੇ। ਦੁੱਖ ਇਸ ਗੱਲ ਦਾ ਹੈ ਕਿ ਵਿਕਾਸ ਅਧਿਕਾਰੀ ਨਾ ਆਪਣੇ ਨਾ ਆਪ ਅਤੇ ਨਾ ਹੀ ਸ਼ਿਕਾਇਤ ਦੇ ਆਧਾਰ 'ਤੇ ਕੋਈ ਸੰਜੀਦਾ ਕਾਰਵਾਈ ਕਰਦੇ ਨੇ। ਕਾਨੂੰਨੀ ਕਲੋਨੀਆਂ ਦੇ ਵਿੱਚ ਵਿਕਾਸ ਦੀ ਜ਼ਿੰਮੇਵਾਰੀ ਨਾ ਤਾਂ ਡਿਵੈਲਪਰ ਤੇ ਨਾ ਹੀ ਪੁੱਡਾ ਸਮੇਤ ਕਿਸੇ ਹੋਰ ਸਰਕਾਰੀ ਏਜੰਸੀ ਦੀ ਲੈਂਦੀ ਹੈ। ਤੇ ਇਸ ਤਰ੍ਹਾਂ ਦੂਜੇ ਪਾਸੇ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਵਿਕਾਸ ਸੰਬੰਧੀ ਕਿਸੇ ਦੀ ਲਿਖਤੀ ਜ਼ਿੰਮੇਵਾਰੀ ਦੀ ਅਣਹੋਂਦ ਕਰਕੇ ਵੋਟਾਂ ਦੇ ਦਬਾਅ ਹੇਠ ਕੱਚਾ ਪੱਕਾ ਵਿਕਾਸ ਸਰਕਾਰੀ ਏਜੰਸੀਆਂ ਕਰਦੀਆਂ ਨੇ ਤੇ ਦੋਵੇਂ ਹਾਲਤ ਵਿੱਚ ਫਾਇਦਾ ਇਹਨਾਂ ਪ੍ਰਾਪਰਟੀ ਡੀਲਰਾਂ ਤੇ ਕਲੋਨੀਆਂ ਦਾ ਹੁੰਦਾ, ਕਲੋਨਾਈਜ਼ਰ ਦਾ ਹੁੰਦਾ। ਹੁਣ ਤੁਸੀਂ ਵੇਖੋ ਕਿ ਐਡੇ ਵੱਡੇ ਵੱਡੇ ਕਲੋਨਾਈਜ਼ਰ ਨੇ ਕਿਵੇਂ ਬਣੇ ਨੇ। ਹੁਣ ਕੁਲਵੰਤ ਸਿੰਘ ਜੋ ਐਮ ਐਲ ਏ ਨੇ, ਪੰਜਾਬ ਦੇ ਸਭ ਤੋਂ ਅਮੀਰ ਐਮ ਐਲ ਏ ਨੇ। ਇਸ ਦੌਰਾਨ ਉਹ ਪਰ ਜਿਹੜਾ ਮੈਨੂੰ ਨਾਂ ਨਹੀਂ ਯਾਦ ਆਉਂਦਾ, ਅਕਾਲੀ ਦਲ ਵਾਲਾ ਜਿਹੜਾ ਪਟਿਆਲਾ ਤੋਂ ਚੋਣ ਲੜਿਆ ਸੀਗਾ। ਇਸ ਦੌਰਾਨ ਇਹਨਾਂ ਨਿਯਮਾਂ ਦੇ ਅਨੁਸਾਰ ਪੁੱਡਾ ਅਧਿਕਾਰੀਆਂ ਨੂੰ ਗੈਰ ਕਾਨੂੰਨੀ ਕਲੋਨੀਆਂ ਕੱਟਣ ਤੇ ਸਖਤ ਰੋਕ ਲਗਾਉਣੀ ਚਾਹੀਦੀ ਹੈ। ਕਾਨੂੰਨੀ ਕਲੋਨੀਆਂ ਦੇ ਵਿੱਚ ਕਲੋਨਾਈਜ਼ਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਹੋਏ ਕਲੋਨਾਈਜ਼ਰਾਂ ਦੁਆਰਾ ਪੁੱਡਾ ਕੋਲ ਗਿਰਵੀਆਂ ਰੱਖੀਆਂ ਜਾਇਦਾਦਾਂ ਤੇ ਬੈਂਕ ਗਰੰਟੀਆਂ ਨੂੰ ਜ਼ਬਤ ਕਰਕੇ ਵਿਕਾਸ ਕਾਰਜ ਸਮੇਂ ਸਿਰ ਪੂਰੇ ਕਰਨੇ ਚਾਹੀਦੇ ਨੇ ਤੇ ਜਿਹੜੇ ਕਿ ਹੋ ਨਹੀਂ ਰਹੇ। ਤਾਂ ਹੀ ਕਲੋਨੀਆਂ ਤਾਂ ਹੀ ਕਾਨੂੰਨੀ ਕਲੋਨੀਆਂ ਦੇ ਪਲਾਟ ਮਾਲਕਾਂ ਨੂੰ ਕਾਨੂੰਨੀ ਕਲੋਨੀਆਂ ਦਾ ਭਰੋਸਾ ਬਣੇਗਾ। ਪਰ ਪੁੱਡਾ ਅਧਿਕਾਰੀ ਕਲੋਨਾਈਜ਼ਰ ਦਾ ਪੱਖ ਪੂਰਦੇ ਹੋਏ ਸਾਲ ਦਰ ਸਾਲ ਵਿਕਾਸ ਕਾਰਜਾਂ ਦੀ ਮਿਆਦ ਦੇ ਵਿੱਚ ਵਾਧੇ ਨੂੰ ਪ੍ਰਵਾਨਗੀ ਦਿੱਤੀ ਜਾਂਦੇ ਨੇ। ਜਿਸ ਤਰ੍ਹਾਂ ਪਲਾਟ ਖਰੀਦਦਾਰ ਇੱਕ ਕਾਨੂੰਨੀ ਕਲੋਨੀ ਦੇ ਵਿੱਚ ਕਾਨੂੰਨੀ ਪਲਾਟ ਤੇ ਵੀ ਘਰ ਨਹੀਂ ਬਣਾ ਸਕਦੇ, ਕਿਉਂਕਿ ਕਲੋਨਾਈਜ਼ਰ ਕਲੋਨੀ ਦੇ ਵਿੱਚ ਬਿਜਲੀ ਦੇਣ ਲਈ ਯੋਗ ਪ੍ਰਬੰਧ ਕਰਕੇ ਪਾਵਰਕਾਮ ਤੋਂ ਐਨ ਓ ਸੀ ਨਹੀਂ ਲੈਂਦਾ। ਇਸ ਲਈ ਪਾਵਰਕਾਮ ਪਲਾਟ ਮਾਲਕਾਂ ਨੂੰ ਬਿਜਲੀ ਦਾ ਕੁਨੈਕਸ਼ਨ ਨਹੀਂ ਦਿੰਦਾ। ਇੰਜ ਇਹ ਕਾਨੂੰਨੀ ਕਲੋਨੀ ਦੀ ਦੁਖਦਾਈ ਦਾਸਤਾਨ ਹੈ ਤੇ ਗੁਨਾਹ ਕਲੋਨਾਈਜ਼ਰ ਦਾ ਤੇ ਜ਼ਿੰਮੇਵਾਰੀ ਦੀ ਉਲੰਘਣਾ ਪੁੱਡਾ ਅਧਿਕਾਰੀਆਂ ਦੀ, ਪਰ ਸਜ਼ਾ ਪਲਾਟ ਖਰੀਦਣ ਵਾਲੇ ਮਾਲਕਾਂ ਨੂੰ। ਇਸੇ ਤਰ੍ਹਾਂ ਇਸ ਇਲੈਕਸ਼ਨ ਦੇ ਦੌਰਾਨ ਵੀ ਤੁਸੀਂ ਵੇਖੋ ਕਿ ਘਰ ਬਚਾਓ ਮੁਹਿੰਮ ਚੱਲੀ ਸੀ, ਕਿਉਂਕਿ ਲੋਕਾਂ ਨੇ ਸੌ ਸੌ ਦੋ ਦੋ ਸੌ ਗਜ ਦੇ ਜਿਨ੍ਹਾਂ ਨੇ ਪਲਾਟ ਲਏ ਨੇ ਇਹਨਾਂ ਕਲੋਨੀਆਂ 'ਚ, ਉਹ ਵਿਚਾਰੇ ਨਾ ਘਰ ਪਾਉਣ ਜੋਗੇ ਨਾ ਬਿਜਲੀ ਲਵਾਉਣ ਜੋਗੇ, ਤੇ ਇਹ ਵੀ ਨਹੀਂ ਪਤਾ ਕਿ ਕਦੋਂ ਢਹਿ ਜੇ। ਤੇ ਬਹੁਤਿਆਂ ਨੇ ਜਿਹੜਿਆਂ ਨੇ ਸੌਦੇ ਕੀਤੇ ਸੀ ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋਈਆਂ ਤੇ ਬਹੁਤ ਸਾਰੇ ਤਹਿਸੀਲਦਾਰ ਪੈਸੇ ਲੈ ਕੇ ਰਜਿਸਟਰੀਆਂ ਕਰਦੇ ਨੇ ਤੇ ਉਹ ਰਜਿਸਟਰੀ ਬਾਅਦ ਵਿੱਚ ਵੈਲਿਡ ਹੋਏਗੀ ਜਾਂ ਨਹੀਂ ਹੋਏਗੀ ਇਹ ਵੀ ਨਹੀਂ ਪਤਾ, ਕਿਉਂਕਿ ਬਿਨਾਂ ਐਨ ਓ ਸੀ ਤੋਂ ਰਜਿਸਟਰੀ। ਪਰ ਹੁਣ ਤਾਂ ਚਲੋ ਇਹਨਾਂ ਨੇ ਕਹਿ ਦਿੱਤਾ ਕਿ ਜਿਨ੍ਹਾਂ ਦੇ ਜੁਲਾਈ ਤੱਕ ਐਗਰੀਮੈਂਟ ਨੇ ਉਹ ਨਵੰਬਰ ਤੱਕ ਰਜਿਸਟਰੀਆਂ ਕਰਾ ਸਕਦੇ ਨੇ ਜਾਂ ਉਹਨਾਂ ਨੂੰ ਐਨ ਓ ਸੀ ਮਿਲੇਗੀ। ਯਾਨੀ ਜਿਹੜੇ ਸੌਦੇ ਜੁਲਾਈ ਤੋਂ ਬਾਅਦ ਦੇ ਨੇ ਉਹਨਾਂ ਨੂੰ ਐਨ ਓ ਸੀ ਨਹੀਂ ਮਿਲੇਗੀ। ਪਰ ਹੁਣ ਲੋਕ ਬੈਕ ਡੇਟ ਦੇ ਵਿੱਚ ਐਨ ਓ ਸੀ ਲਈ ਐਗਰੀਮੈਂਟ ਕਰੀ ਜਾਂਦੇ ਨੇ। ਜਿਹਦਾ ਅੱਜ ਸੌਦਾ ਹੋਇਆ ਉਹ ਜਨਵਰੀ ਦਾ ਐਗਰੀਮੈਂਟ, ਕਿਉਂਕਿ ਉਹ ਜਿਹੜੇ ਡਾਕੂਮੈਂਟ ਨੇ ਉਹ ਪੁਰਾਣੇ ਜਿਹੜੇ ਸਟਾਂਪ ਪੇਪਰ ਨੇ ਉਹ ਮਿਲ ਜਾਂਦੇ ਨੇ, ਦਸ ਦਸ ਵੀਹ ਵੀਹ ਹਜ਼ਾਰ ਦਾ ਸਟਾਂਪ ਪੇਪਰ ਮਿਲਦਾ। ਸੋ ਇਸ ਦੌਰਾਨ ਇਹ ਜਿਹੜਾ ਚੋਰ ਕੁੱਤੀ ਰਲੇ ਹੋਏ ਨੇ, ਇਸ ਦੇ ਵਿੱਚ ਸਰਕਾਰ ਨੂੰ ਵੀ ਨੁਕਸਾਨ ਆ ਤੇ ਪਲਾਟ ਖਰੀਦਣ ਵਾਲਿਆਂ ਨੂੰ ਵੀ ਨੁਕਸਾਨ ਆ। ਇਹਦੇ 'ਚ ਕਮਾਈ ਕਰ ਜਾਂਦੇ ਨੇ ਕੋਲੋਨਾਈਜ਼ਰ ਅਤੇ ਜਾਂ ਫਿਰ ਜਿਹੜੇ ਸਟਾਂਪ ਭਰਦੇ ਆ, ਵੇਚਦੇ ਆ।
ਅਰਜੀ ਨਵੀਸ ਨੇ ਜਿਹੜੇ, ਉਹ ਕਮਾਈ ਕਰ ਜਾਂਦੇ ਨੇ ਅਤੇ ਪ੍ਰਾਪਰਟੀ ਡੀਲਰ ਕਮਾਈ ਕਰ ਜਾਂਦੇ ਨੇ, ਪਰ ਮਾਰਿਆ ਜਾਂਦਾ ਪਲਾਟ ਖਰੀਦਣ ਵਾਲਾ, ਘਰ ਬਣਾਉਣ ਵਾਲਾ, ਅਤੇ ਸਰਕਾਰ ਦੇ ਪੱਲੇ ਵੀ ਕੁਛ ਨਹੀਂ ਪੈ ਰਿਹਾ। ਸਰਕਾਰ ਨੂੰ ਸਭ ਕੁਛ ਪਤਾ ਹੁੰਦਿਆਂ ਇਹ ਨਲਾਇਕੀ ਚੱਲ ਰਹੀ ਹੈ, ਕਿਉਂਕਿ ਕਲੋਨਾਈਜ਼ਰ ਜਿਹੜੇ ਨੇ ਉਹ ਚੜ੍ਹਾਵਾ ਚਾੜ੍ਹਦੇ ਨੇ। ਹਰ ਸ਼ਹਿਰ ਦੇ ਵਿੱਚ ਜਿਹੜੇ ਕਲੋਨਾਈਜ਼ਰਾਂ ਦਾ ਗਰੁੱਪ ਬਣਿਆ ਹੋਇਆ, ਉਹ ਸੰਬੰਧਿਤ ਐਮ ਐਲ ਏ ਨੂੰ ਫੜਦੇ ਨੇ ਅਤੇ ਉਹ ਸਾਰਾ ਹਿੱਸਾ ਪੱਤੀ ਉੱਪਰ ਤੱਕ ਪਹੁੰਚਦਾ। ਪਿਛਲੇ ਸਮੇਂ ਤੋਂ ਸਰਕਾਰਾਂ ਤੋਂ ਇਹ ਵੀ ਚੱਲ ਰਿਹਾ, ਹੁਣ ਵੀ ਇਹ ਚੱਲ ਰਿਹਾ। ਸੋ ਇਸ ਦੌਰਾਨ ਪਲਾਟਾਂ ਵਾਲੇ ਠੱਗੇ ਠੱਗੇ ਮਹਿਸੂਸ ਕਰਦੇ ਨੇ। ਦੂਸਰੇ ਪਾਸੇ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਕਦੇ ਐਨ ਓ ਸੀ ਦੀ ਲੋੜ ਅਤੇ ਕਦੇ ਇਸ ਦੀ ਮੁਆਫੀ ਸ਼ਹਿਰੀ ਵਿਕਾਸ ਦੀ ਨੀਤੀ ਨਹੀਂ, ਸਗੋਂ ਰਾਜਨੀਤੀ ਦੀ ਖੇਡ ਬਣ ਗਈ ਹੈ ਅਤੇ ਕਾਨੂੰਨੀ ਕਲੋਨੀਆਂ ਦੇ ਵਿਕਾਸ ਦੀ ਹੁਣ ਕੋਈ ਗੱਲ ਨਹੀਂ ਹੁੰਦੀ। ਜਦੋਂ ਕਿ ਪੰਜਾਬ ਮੰਤਰੀ ਮੰਡਲ ਵੱਲੋਂ ਅਣਅਧਿਕਾਰਤ ਕਲੋਨੀਆਂ ਦੇ ਵਿੱਚ ਐਨ ਓ ਸੀ ਦੀ ਲੋੜ ਨੂੰ ਮਾਫ ਕਰਨ ਦੇ ਫੈਸਲੇ ਨਾਲ ਕਿਸੇ ਸਮੇਂ ਪੰਜਾਬ ਕੈਬਨਿਟ ਵੱਲੋਂ ਐਨ ਓ ਸੀ ਦੀ ਲੋੜ ਦੇ ਫੈਸਲੇ ਦਾ ਇਹ ਚੱਕਰ ਪੂਰਾ ਹੋ ਗਿਆ, ਤਾਂ ਸਰਕਾਰ ਅਣਅਧਿਕਾਰਤ ਕਲੋਨੀਆਂ ਦੇ ਵਿੱਚ ਐਨ ਓ ਸੀ ਮਾਫ ਕਰਨ ਦੇ ਨਾਲ ਨਾਲ ਪੁੱਡਾ ਅਧਿਕਾਰੀਆਂ ਨੂੰ ਦਸ ਸਾਲ ਤੋਂ ਵੱਧ ਪੁਰਾਣੀਆਂ ਪੁੱਡਾ ਪ੍ਰਵਾਨਿਤ ਸਰਕਾਰੀ ਕਲੋਨੀਆਂ ਨੂੰ ਵਿਕਸਿਤ ਕਰਨ ਲਈ ਗਿਰਵੀਆਂ ਰੱਖੀਆਂ ਜਾਇਦਾਦਾਂ ਤੇ ਬੈਂਕ ਗਾਰੰਟੀਆਂ ਜ ਬੈਂਕ ਗਾਰੰਟੀਆਂ ਜ਼ਬਤ ਕਰਕੇ ਬਿਜਲੀ, ਐਲ ਈ ਡੀ ਸਿਸਟਮ, ਸੀਵਰੇਜ ਪ੍ਰਣਾਲੀ, ਪਾਣੀ ਦਾ ਸਮਾਂਬੱਧ ਵਿਕਾਸ ਯਕੀਨੀ ਬਣਾਉਣ ਲਈ ਲਿਖਤੀ ਨਿਰਦੇਸ਼ ਕਰੇ ਤੇ ਕੋਤਾਹੀ ਦੇ ਲਈ ਜਵਾਬ ਤਲਬ ਵੀ ਕਰੇ। ਵਿਕਾਸ ਦੀ ਜ਼ਿੰਮੇਵਾਰੀ ਪਲਾਟ ਦੇ ਖਰੀਦਦਾਰ ਦੀ ਬਜਾਏ ਰੈਗੂਲੇਟਰ ਜਾਂ ਕਲੋਨਾਈਜ਼ਰ ਦੀ ਹੋਵੇ। ਸੋ ਇਹ ਸੀ ਇਸ ਮਸਲੇ ਤੇ ਬੜੀ ਗੰਭੀਰ ਜਾਣਕਾਰੀ ਪ੍ਰੋਫੈਸਰ ਸੁਖਦੇਵ ਸਿੰਘ ਹੋਰਾਂ ਨੇ ਦਿੱਤੀ ਹੈ, ਜਿਨ੍ਹਾਂ ਦਾ ਨੰਬਰ ਚੁਰਾਨਵੇਂ ਛੇ ਸੌ ਬਿਆਲੀ ਪੱਚੀ ਛੇ ਸੌ ਪਚਵੰਜਾ, nine four six four two two five six five five। ਮਸਲਾ ਇਹ ਬਹੁਤ ਵੱਡਾ, ਇਹਦੇ ਬਾਰੇ ਸਾਹ ਸੁਖਦੇਵ ਸਿੰਘ ਪ੍ਰੋਫੈਸਰ ਸਾਹਿਬ ਨੇ ਇਹ ਆਰਟੀਕਲ ਲਿਖਿਆ। ਸੋ ਇਸ ਦੇ ਵਿੱਚ ਪੰਜਾਬ ਦੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਲੋਕ ਨੇ ਆ ਇਸ ਐਮ ਪੀ ਇਲੈਕਸ਼ਨ ਦੇ ਦੌਰਾਨ ਇੱਧਰ ਬਨੂੜ ਖਰੜ ਵੱਲ ਤਾਂ ਲੋਕਾਂ ਨੇ ਸੰਸਥਾ ਵੀ ਬਣਾ ਲਈ ਸੀ ਕਿ ਘਰ ਬਚਾਓ ਸਰਕਾਰ ਹਰਾਓ। ਉਸ ਤੋਂ ਬਾਅਦ ਚਲੋ ਫਿਰ ਚੋਣ ਜਾਬਤਾ ਲੱਗ ਗਿਆ ਅਤੇ ਹੁਣ ਪਿਛਲੇ ਹਫ਼ਤੇ ਸੀ ਐਮ ਮਾਨ ਸਾਹਿਬ ਹੋਰਾਂ ਨੇ ਇਹ ਐਲਾਨ ਕਰ ਦਿੱਤਾ ਕਿ ਭਾਈ ਇਹ ਹੁਣ ਐਨ ਓ ਸੀ ਦੀ ਲੋੜ ਨਹੀਂ, ਜਿਨ੍ਹਾਂ ਨੇ ਜੁਲਾਈ ਤੱਕ ਦੇ ਸੌਦੇ ਕੀਤੇ ਨੇ, ਜੁਲਾਈ ਤੋਂ ਬਾਅਦ ਵਾਲਿਆਂ 'ਤੇ ਲਾਗੂ ਹੋਏਗੀ, ਪਰ ਉਹ ਬੈਕ ਡੇਟ 'ਚ ਕਰਾ ਲੈਣਗੇ। ਇਸ ਤਰ੍ਹਾਂ ਨਾ ਸਰਕਾਰ ਦੇ ਕੁਛ ਪੱਲੇ ਪੈਣਾ ਅਤੇ ਕਮਾਈ ਕਲੋਨਾਈਜ਼ਰ ਕਰ ਜਾਣਗੇ, ਅਤੇ ਚਲੋ ਪਲਾਟ ਮਾਲਕਾਂ ਨੂੰ ਥੋੜ੍ਹਾ ਜਿਹਾ ਘਰ ਘੁਰ ਬਣਾਉਣ ਦਾ ਸਿਲਸਿਲਾ ਜਾਂ ਉਹਨਾਂ ਦੇ ਬਿਜਲੀ ਕਨੈਕਸ਼ਨ ਲੱਗ ਜਾਣਗੇ ਜਿਹੜੇ ਕਮਰਸ਼ੀਅਲ ਕਨੈਕਸ਼ਨ ਚਲਾ ਰਹੇ ਨੇ। ਸੋ ਇਹ ਸੀ ਪੰਜਾਬ ਦੇ ਵਿੱਚ ਘਰ ਬਣਾਉਣ ਦੀ ਕਹਾਣੀ ਦਾ ਚਿੱਠਾ ਜਿਹੜਾ ਪ੍ਰੋਫੈਸਰ ਸੁਖਦੇਵ ਸਿੰਘ ਹੋਰਾਂ ਨੇ ਸਾਂਝਾ ਕੀਤਾ। ਸੋਮਵਾਰ ਤੋਂ ਸ਼ਨੀਵਾਰ ਤੁਸੀਂ Tiwana Radio ਤੇ ਇਹਨਾਂ ਪ੍ਰੋਗਰਾਮਾਂ ਨੂੰ ਲਾਈਵ ਸੁਣਦੇ ਹੋ ਆਪਣੇ YouTube ਤੇ। ਸੋ ਇਸ YouTube programme ਦਾ ਲਾਈਵ ਦਾ ਲਿੰਕ ਜਾਂ ਕੁਛ ਆਪਣੇ ਵੀਡੀਓਜ਼ ਹੁੰਦੇ ਨੇ, ਉਹਨਾਂ ਦੇ ਲਿੰਕ ਮੰਗਵਾਉਣ ਵਾਸਤੇ ਤੁਸੀਂ ਆਪਣੇ Tiwana Radio ਦੇ WhatsApp group ਦੇ ਵਿੱਚ ਸ਼ਾਮਲ ਹੋ ਜਾਓ, ਆਪਣਾ ਨਾਮ, ਪਤਾ, ਦੇਸ਼ ਗਰਾਨ ਲਿਖ ਕੇ ਸੈਂਡ ਕਰ ਦਿਓ ਅਤੇ ਤੁਹਾਨੂੰ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਭੇਜ ਦਿੱਤਾ ਜਾਵੇਗਾ। ਅਤੇ ਜਿਸ ਤਰ੍ਹਾਂ ਨਾਲ ਨਾਲ ਇਸੇ ਨੰਬਰ 'ਤੇ ਤੁਸੀਂ ਕਾਲ ਕਰਕੇ ਪ੍ਰੋਗਰਾਮ ਦੇ ਵਿੱਚ ਵੀ ਆਪਣੇ ਵਿਚਾਰ ਰੱਖ ਸਕਦੇ ਹੋ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ।